ਸਤਿ ਸ੍ਰੀ ਅਕਾਲ। ਅੱਜ ਆਪਾਂ ਸਮੇਂ ਵਿੱਚ ਥੋੜਾ ਪਿੱਛੇ ਚੱਲਾਂਗੇ, ਉੱਨੀ ਸੌ ਦਸ ਤੋਂ ਉੱਨੀ ਸੌ ਅਠਾਰਾਂ ਦੇ ਉਸ ਦੌਰ ਵਿੱਚ ਜਦੋਂ ਹਾਲਾਤ ਇੱਕ ਪ੍ਰੈਸ਼ਰ ਕੁੱਕਰ ਵਾਂਗ ਬਣ ਗਏ ਸਨ। ਇਹ ਉਹੀ ਦਬਾਅ ਨਾਲ ਭਰਿਆ ਦਹਾਕਾ ਸੀ ਜਿਸ ਨੇ ਉੱਨੀ ਸੌ ਉੱਨੀ ਦੇ ਮਸ਼ਹੂਰ Government of India Act ਨੂੰ ਲਿਆਉਣਾ ਅੰਗਰੇਜ਼ਾਂ ਦੀ ਮਜਬੂਰੀ ਬਣਾ ਦਿੱਤਾ ਸੀ।
ਤਾਂ ਸਵਾਲ ਇਹ ਹੈ ਕਿ ਭਾਰਤੀ ਇਤਿਹਾਸ ਦਾ ਇਹ ਇੰਨਾ ਵੱਡਾ ਮੀਲ ਪੱਥਰ, ਇਹ ਐਕਟ ਆਖਿਰ ਆਇਆ ਕਿਵੇਂ? ਇਸ ਦੀ ਨੀਂਹ ਕਿਵੇਂ ਰੱਖੀ ਗਈ? ਇਸ ਦੇ ਪਿੱਛੇ ਅਸਲ ਕਾਰਨ ਕੀ ਸਨ? ਚਲੋ ਅੱਜ ਇਸੇ ਗੱਲ ਦੀ ਤਹਿ ਤੱਕ ਜਾਂਦੇ ਹਾਂ।
ਤਾਂ ਫੇਰ ਇਹ ਸਾਰਾ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਹੈ? ਇਸ ਦੀ ਸ਼ੁਰੂਆਤ ਹੁੰਦੀ ਹੈ ਉੱਨੀ ਸੌ ਨੌਂ ਦੇ ਮੋਰਲੇ ਮਿੰਟੋ ਸੁਧਾਰਾਂ ਤੋਂ। ਇਸ ਦਹਾਕੇ ਦੇ ਸ਼ੁਰੂ ਵਿੱਚ ਹੀ ਰਾਜਨੀਤਿਕ ਮਾਹੌਲ ਕਾਫੀ ਗਰਮ ਸੀ ਤੇ ਇਹ ਸੁਧਾਰ ਇੱਕ ਬਹੁਤ ਹੀ ਅਹਿਮ ਸ਼ੁਰੂਆਤੀ ਬਿੰਦੂ ਸਨ।
ਦੇਖੋ, ਕਹਿਣ ਨੂੰ ਤਾਂ ਇਸ ਐਕਟ ਵਿੱਚ ਭਾਰਤੀਆਂ ਨੂੰ ਕੁਝ ਹੱਕ ਦਿੱਤੇ ਗਏ ਸਨ, ਪਰ ਅਸਲ ਮਕਸਦ ਕੁਝ ਹੋਰ ਸੀ। ਅਸਲ ਇਰਾਦਾ ਤਾਂ ਭਾਰਤੀ ਨੇਤਾਵਾਂ ਦੀ ਵੱਧਦੀ ਆਵਾਜ਼ ਨੂੰ ਦਬਾਉਣਾ ਸੀ, ਉਹਨਾਂ ਦੀਆਂ ਮੰਗਾਂ ਨੂੰ ਕਿਸੇ ਤਰ੍ਹਾਂ ਠੰਡਾ ਕਰਨਾ ਸੀ, ਜਦਕਿ ਅਸਲੀ ਤਾਕਤ ਪੂਰੀ ਤਰ੍ਹਾਂ ਅੰਗਰੇਜ਼ਾਂ ਦੇ ਹੱਥਾਂ ਵਿੱਚ ਹੀ ਰੱਖਣੀ ਸੀ।
ਅਤੇ ਇਸ ਐਕਟ ਦੇ ਨਤੀਜੇ ਬਹੁਤ ਦੂਰ ਤੱਕ ਗਏ। ਪਰ ਸਭ ਤੋਂ ਵੱਡਾ ਅਤੇ ਖਤਰਨਾਕ ਕਦਮ ਸੀ ਮੁਸਲਮਾਨਾਂ ਲਈ ਵੱਖਰੇ ਚੋਣ ਹਲਕਿਆਂ ਦੀ ਨੀਤੀ। ਇਹ ਪਾੜੋ ਅਤੇ ਰਾਜ ਕਰੋ ਦੀ ਨੀਤੀ ਦਾ ਇੱਕ ਸਿੱਧਾ ਸਾਦਾ ਰੂਪ ਸੀ। ਇਸ ਨੇ ਭਾਰਤ ਦੀ ਏਕਤਾ ਦੀਆਂ ਜੜ੍ਹਾਂ ਤੇ ਸਿੱਧਾ ਹਮਲਾ ਕੀਤਾ ਅਤੇ ਹਿੰਦੂ ਮੁਸਲਿਮ ਵੰਡ ਦੇ ਉਹ ਬੀਜ ਬੀਜੇ ਜਿਸ ਦੀ ਫਸਲ ਬਾਅਦ ਵਿੱਚ ਬਹੁਤ ਜ਼ਹਿਰੀਲੀ ਸਾਬਿਤ ਹੋਈ।
ਪਰ ਕਹਿੰਦੇ ਨੇ ਨਾ, ਹਰ ਐਕਸ਼ਨ ਦਾ ਇੱਕ ਰਿਐਕਸ਼ਨ ਹੁੰਦਾ। ਅੰਗਰੇਜ਼ਾਂ ਦੀਆਂ ਇਹਨਾਂ ਚਾਲਾਂ ਨੇ ਭਾਰਤੀ ਰਾਸ਼ਟਰਵਾਦੀ ਲਹਿਰ ਨੂੰ ਕਮਜ਼ੋਰ ਕਰਨ ਦੀ ਬਜਾਏ ਸਗੋਂ ਹੋਰ ਵੀ ਮਜ਼ਬੂਤ ਅਤੇ ਇਕਜੁੱਟ ਕਰ ਦਿੱਤਾ।
ਇਸੇ ਦੌਰ ਵਿੱਚ ਸਵਰਾਜ ਦਾ ਨਾਰਾ ਪੂਰੇ ਦੇਸ਼ ਵਿੱਚ ਗੂੰਜਣ ਲੱਗਾ। ਲੋਕਮਾਨਿਆ ਤਿਲਕ, Lala Lajpat Rai ਅਤੇ ਬਿਪਿਨ ਚੰਦਰ ਪੌਲ ਵਰਗੇ ਗਰਮ ਦਲ ਦੇ ਆਗੂਆਂ ਨੇ ਸਾਫ਼ ਕਹਿ ਦਿੱਤਾ ਕਿ ਉਹਨਾਂ ਨੂੰ ਥੋੜੇ ਬਹੁਤੇ ਸੁਧਾਰ ਨਹੀਂ, ਬਲਕਿ ਪੂਰਾ ਸਵੈ ਸ਼ਾਸਨ ਚਾਹੀਦਾ ਹੈ।
ਅਤੇ ਫਿਰ ਆਇਆ ਇੱਕ ਇਤਿਹਾਸਿਕ ਪਲ, ਉੱਨੀ ਸੌ ਸੋਲਾਂ ਦਾ ਲਖਨਊ ਸਮਝੌਤਾ। ਇਹ ਉਹ ਮੌਕਾ ਸੀ ਜਦੋਂ ਕਾਂਗਰਸ ਅਤੇ ਮੁਸਲਿਮ ਲੀਗ ਦੋਵੇਂ ਇੱਕ ਮੰਚ ਤੇ ਆਏ ਅਤੇ ਅੰਗਰੇਜ਼ਾਂ ਦੇ ਖਿਲਾਫ ਮਿਲ ਕੇ ਲੜਨ ਦਾ ਫੈਸਲਾ ਕੀਤਾ। ਇਹ ਉੱਨੀ ਸੌ ਨੌਂ ਵਿੱਚ ਪਾਈ ਗਈ ਫੁੱਟ ਦਾ ਇੱਕ ਬਹੁਤ ਹੀ ਕਰਾਰਾ ਜਵਾਬ ਸੀ।
ਅਤੇ ਫਿਰ ਸ਼ੁਰੂ ਹੋਇਆ ਪਹਿਲਾ ਵਿਸ਼ਵ ਯੁੱਧ। ਇਸ ਜੰਗ ਨੇ ਪੂਰੀ ਦੁਨੀਆ ਦਾ ਨਕਸ਼ਾ ਤਾਂ ਬਦਲਿਆ ਹੀ, ਨਾਲ ਹੀ ਭਾਰਤ ਦੇ ਰਾਜਨੀਤਿਕ ਸਮੀਕਰਨ ਨੂੰ ਵੀ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਬ੍ਰਿਟਿਸ਼ ਸਾਮਰਾਜ ਤੇ ਦਬਾਅ ਹੁਣ ਹਰ ਪਾਸਿਓਂ ਵਧ ਰਿਹਾ ਸੀ।
ਜ਼ਰਾ ਇਸ ਅੰਕੜੇ ਬਾਰੇ ਸੋਚੋ, ਦਸ ਲੱਖ ਤੋਂ ਵੀ ਵੱਧ ਭਾਰਤੀ ਸੈਨਿਕਾਂ ਨੂੰ ਅੰਗਰੇਜ਼ੀ ਹਕੂਮਤ ਲਈ ਲੜਨ ਵਾਸਤੇ ਦੂਜੇ ਦੇਸ਼ਾਂ ਦੀ ਧਰਤੀ ਤੇ ਭੇਜਿਆ ਗਿਆ। ਇਹ ਇੱਕ ਬਹੁਤ ਵੱਡੀ ਕੁਰਬਾਨੀ ਸੀ ਜੋ ਭਾਰਤੀਆਂ ਨੇ ਦਿੱਤੀ।
ਪਰ ਇੰਨੀ ਵੱਡੀ ਕੁਰਬਾਨੀ ਦਾ ਸਿਲਾ ਕੀ ਮਿਲਿਆ? ਜਦੋਂ ਜੰਗ ਖਤਮ ਹੋਣ ਤੋਂ ਬਾਅਦ ਵਾਅਦੇ ਕੀਤੇ ਗਏ, ਸੁਧਾਰ ਨਹੀਂ ਮਿਲੇ, ਤਾਂ ਭਾਰਤੀਆਂ ਦੇ ਮਨ ਵਿੱਚ ਇੱਕ ਡੂੰਘੇ ਧੋਖੇ ਦੀ ਭਾਵਨਾ ਫੈਲ ਗਈ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਵਫਾਦਾਰੀ ਦਾ ਗਲਤ ਫਾਇਦਾ ਚੁੱਕਿਆ ਗਿਆ ਹੈ। ਇਹ ਸਿਰਫ ਇੱਕ ਰਾਜਨੀਤਿਕ ਮੋੜ ਨਹੀਂ ਸੀ, ਇਹ ਇੱਕ ਮਾਨਸਿਕ ਬਦਲਾਅ ਸੀ। ਵਫਾਦਾਰ ਪਰਜਾ ਹੁਣ ਹੌਲੀ-ਹੌਲੀ ਆਪਣੇ ਹੱਕ ਲਈ ਲੜਨ ਵਾਲੇ ਰਾਸ਼ਟਰਵਾਦੀ ਬਣ ਰਹੀ ਸੀ।
ਇੱਕ ਪਾਸੇ ਧੋਖੇ ਦੀ ਭਾਵਨਾ ਸੀ ਤੇ ਦੂਜੇ ਪਾਸੇ ਜੰਗ ਨੇ ਦੇਸ਼ ਦੀ ਆਰਥਿਕਤਾ ਦਾ ਲੱਕ ਤੋੜ ਦਿੱਤਾ ਸੀ। ਭਿਆਨਕ ਮੰਦੀ, ਆਸਮਾਨ ਛੂੰਹਦੀ ਮਹਿੰਗਾਈ ਅਤੇ ਆਮ ਲੋਕਾਂ ਵਿੱਚ ਵੱਧ ਰਿਹਾ ਗੁੱਸਾ, ਇਹ ਸਭ ਕੁਝ ਮਿਲ ਕੇ ਬ੍ਰਿਟਿਸ਼ ਸ਼ਾਸਨ ਦੇ ਖਿਲਾਫ ਬਲਦੀ ਅੱਗ ਵਿੱਚ ਘਿਓ ਦਾ ਕੰਮ ਕਰ ਰਿਹਾ ਸੀ।
ਤਾਂ ਹੁਣ ਇਹ ਜੋ ਗੁੱਸਾ ਸੀ, ਇਹ ਜੋ ਅਸੰਤੋਸ਼ ਸੀ, ਇਹ ਹਵਾ ਵਿੱਚ ਤਾਂ ਨਹੀਂ ਰਹਿ ਸਕਦਾ ਸੀ। ਇਸ ਨੂੰ ਇੱਕ ਦਿਸ਼ਾ ਮਿਲੀ ਹੋਮ ਰੂਲ ਅੰਦੋਲਨ ਦੇ ਰੂਪ ਵਿੱਚ। ਇਹ ਇੱਕ ਅਜਿਹੀ ਸੰਗਠਿਤ ਰਾਜਨੀਤਿਕ ਲਹਿਰ ਸੀ ਜਿਸ ਨੂੰ ਅੰਗਰੇਜ਼ ਹੁਣ ਹੋਰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਸਨ।
ਤੇ ਇਸ ਲਹਿਰ ਨੂੰ ਅੱਗੇ ਵਧਾਉਣ ਵਾਲੇ ਦੋ ਵੱਡੇ ਨਾਂ ਸਾਹਮਣੇ ਆਏ, Annie Besant ਅਤੇ Bal Gangadhar Tilak. ਦੋਵਾਂ ਨੇ ਆਪੋ ਆਪਣੇ ਅੰਦੋਲਨ ਸ਼ੁਰੂ ਕੀਤੇ, ਪਰ ਮਕਸਦ ਇੱਕੋ ਸੀ, ਸਵੈ ਸ਼ਾਸਨ ਦੀ ਮੰਗ ਨੂੰ ਹਰ ਭਾਰਤੀ ਦੀ ਆਵਾਜ਼ ਬਣਾਉਣਾ।
ਇਹਨਾਂ ਦੋਵਾਂ ਅੰਦੋਲਨਾਂ ਦਾ ਨਿਸ਼ਾਨਾ ਬਿਲਕੁਲ ਸਾਫ਼ ਸੀ, ਇੱਕੋ ਸੀ। ਉਹ ਬ੍ਰਿਟਿਸ਼ ਸਾਮਰਾਜ ਦੇ ਢਾਂਚੇ ਦੇ ਅੰਦਰ ਰਹਿ ਕੇ ਭਾਰਤੀਆਂ ਲਈ ਆਪਣਾ ਸ਼ਾਸਨ ਚਲਾਉਣ ਦਾ ਹੱਕ ਮੰਗ ਰਹੇ ਸਨ।
ਤਾਂ ਹੁਣ ਹਾਲਾਤ ਅਜਿਹੇ ਬਣ ਗਏ ਸਨ ਕਿ ਇੱਕ ਪਾਸੇ ਜੰਗ ਦਾ ਦਬਾਅ, ਦੂਜੇ ਪਾਸੇ ਦੇਸ਼ ਦੇ ਅੰਦਰ ਆਰਥਿਕ ਤੰਗੀ ਅਤੇ ਤੀਜੇ ਪਾਸੇ ਹੋਮ ਰੂਲ ਵਰਗੀਆਂ ਸ਼ਕਤੀਸ਼ਾਲੀ ਲਹਿਰਾਂ। ਅੰਗਰੇਜ਼ ਸਰਕਾਰ ਕੋਲ ਝੁਕਣ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਸੀ ਬਚਿਆ।
ਤੇ ਝੁਕਣਾ ਪਿਆ ਅਗਸਤ ਉੱਨੀ ਸੌ ਸਤਾਰਾਂ ਦੀ ਮੌਂਟੇਗਿਊ ਘੋਸ਼ਣਾ ਦੇ ਰੂਪ ਵਿੱਚ। ਇਹ ਇੱਕ ਐਲਾਨ ਸੀ ਕਿ ਬ੍ਰਿਟੇਨ ਹੌਲੇ-ਹੌਲੇ ਭਾਰਤ ਨੂੰ ਸਵੈ ਸ਼ਾਸਨ ਵੱਲ ਲੈ ਕੇ ਜਾਵੇਗਾ। ਯਾਦ ਰੱਖੋ, ਇਹ ਕੋਈ ਤੋਹਫ਼ਾ ਨਹੀਂ ਸੀ, ਇਹ ਇੱਕ ਦਹਾਕੇ ਦੇ ਲਗਾਤਾਰ ਸੰਘਰਸ਼ ਅਤੇ ਦਬਾਅ ਦਾ ਨਤੀਜਾ ਸੀ ਜਿਸ ਨੇ ਉੱਨੀ ਸੌ ਉੱਨੀ ਦੇ ਐਕਟ ਲਈ ਜ਼ਮੀਨ ਤਿਆਰ ਕੀਤੀ। ਚਲੋ ਹੁਣ ਇੱਕ ਨਜ਼ਰ ਮਾਰਦੇ ਹਾਂ ਕਿ ਪਿਛਲੇ ਦਸ ਸਾਲਾਂ ਵਿੱਚ ਇਹ ਸਾਰੀ ਕਹਾਣੀ ਕਿਵੇਂ ਜੁੜੀ ਅਤੇ ਕਿਵੇਂ ਇੱਕ ਤੋਂ ਬਾਅਦ ਇੱਕ ਘਟਨਾ ਨੇ ਉੱਨੀ ਸੌ ਉੱਨੀ ਦੇ ਐਕਟ ਲਈ ਰਾਹ ਪੱਧਰਾ ਕੀਤਾ।
ਇਹ ਸਾਰਣੀ ਪੂਰੀ ਕਹਾਣੀ ਨੂੰ ਬਹੁਤ ਵਧੀਆ ਤਰੀਕੇ ਨਾਲ ਬਿਆਨ ਕਰਦੀ ਹੈ। ਦੇਖੋ ਕਿਵੇਂ ਇੱਕ ਘਟਨਾ ਦੂਜੀ ਨੂੰ ਜਨਮ ਦੇ ਰਹੀ ਹੈ। ਉੱਨੀ ਸੌ ਨੌਂ ਵਿੱਚ ਵੰਡ ਦੇ ਬੀਜ ਬੀਜੇ ਗਏ ਤਾਂ ਉੱਨੀ ਸੌ ਸੋਲਾਂ ਵਿੱਚ ਏਕਤਾ ਦੀ ਕੋਸ਼ਿਸ਼ ਹੋਈ। ਵਿਸ਼ਵ ਯੁੱਧ ਵਿੱਚ ਭਾਰਤੀਆਂ ਦੀ ਕੁਰਬਾਨੀ ਤੋਂ ਬਾਅਦ ਜਦੋਂ ਧੋਖਾ ਮਿਲਿਆ ਤਾਂ ਹੋਮ ਰੂਲ ਅੰਦੋਲਨ ਨੇ ਜ਼ੋਰ ਫੜਿਆ ਅਤੇ ਇਸ ਸਾਰੇ ਦਬਾਅ ਦਾ ਨਤੀਜਾ ਨਿਕਲਿਆ ਉੱਨੀ ਸੌ ਸਤਾਰਾਂ ਦੀ ਮੌਂਟੇਗਿਊ ਘੋਸ਼ਣਾ, ਜੋ ਸਿੱਧਾ ਉੱਨੀ ਸੌ ਉੱਨੀ ਦੇ ਐਕਟ ਦਾ ਆਧਾਰ ਬਣੀ। ਇਹ ਦਬਾਅ ਅਤੇ ਉਸ ਦੇ ਜਵਾਬ ਦਾ ਇੱਕ ਪੂਰਾ ਦਹਾਕਾ ਸੀ।
ਪਰ ਅੰਤ ਵਿੱਚ ਇੱਕ ਵੱਡਾ ਸਵਾਲ ਪਿੱਛੇ ਰਹਿ ਜਾਂਦਾ ਹੈ। ਕੀ ਇਹ ਮੌਂਟੇਗਿਊ ਘੋਸ਼ਣਾ ਅਤੇ ਇਸ ਤੋਂ ਬਾਅਦ ਆਇਆ ਉੱਨੀ ਸੌ ਉੱਨੀ ਦਾ ਐਕਟ ਸੱਚਮੁੱਚ ਭਾਰਤ ਨੂੰ ਆਜ਼ਾਦੀ ਦੇਣ ਦਾ ਕੋਈ ਇਮਾਨਦਾਰ ਇਰਾਦਾ ਸੀ, ਜਾਂ ਫਿਰ ਇਹ ਸਿਰਫ ਵੱਧਦੇ ਹੋਏ ਦਬਾਅ ਨੂੰ ਸ਼ਾਂਤ ਕਰਨ ਦੀ ਇੱਕ ਹੋਰ ਸ਼ਾਤਿਰ ਰਾਜਨੀਤਿਕ ਚਾਲ ਸੀ? ਇਸ ਬਾਰੇ ਸੋਚਣਾ ਬਹੁਤ ਜ਼ਰੂਰੀ ਹੈ।